ਝਾੜ ਤੇ ਕੀ ਅਸਰ ਆ?
ਝਾੜ ਤਾਂ ਜੀ 3 ਤੋਂ 2.5 ਦੀ ਰਹਿ ਗਿਆ। ਮਾਰਿਆ ਗਿਆ ਜ਼ਿਮੀਂਦਾਰ।
ਬਹੁਤ ਘਟ ਗਿਆ।
ਬਹੁਤ ਜ਼ਿਆਦਾ ਘਟ ਗਿਆ ਜੀ।
ਖਰਚੇ ਠੇਕੇ ਦੇ ਵੀ ਪੂਰੇ ਹੋਣੇ?
ਕੁਛ ਵੀ ਨਹੀਂ ਪੂਰਾ ਹੋਣਾ ਜੀ। ਇਹ ਤਾਂ ਇੱਕ ਬਸ ਹੁਣ ਮੂੰਹ ਬੰਦ ਕਰਕੇ ਬੈਠਣਾ ਪਊ।
ਤੁਹਾਡਾ ਕਿੰਨਾ ਕੁ ਅਸਰ ਪਿਆ ਤੁਹਾਡੇ ਝਾੜ ਤੇ? ਕਿਹੜੀ ਵੈਰਾਈਟੀ ਤੁਸੀਂ ਲਾਈ ਸੀ ਜਿਹੜੀ?
PR 92 ਦੀ, 28 ਵੀ ਦੀ ਜੀ। ਬਸ ਦੋਏ ਵੀ ਵੱਢੇ ਨੇ ਮੈਨੇ ਹਲੇ।
ਓਕੇ।
1509 ਠੀਕ ਰਹਿ ਗਈ।
ਕਾਰਨ ਕੀ ਹੋਇਆ ਇੰਨਾ ਝਾੜ ਘਟਣ ਦਾ?
ਜ਼ਿਆਦਾ ਬਾਰਿਸ਼ ਪੈਣ ਨਾਲ ਜਿਹੜੀ ਗੇਤੀ ਲੱਗ ਗਈ ਜੀ।
ਸਵਾ ਮਹੀਨਾ, ਡੇਢ ਮਹੀਨਾ ਬਾਅਦ
10 ਦਿਨ ਪਹਿਲਾਂ ਜਿਹੜੀ ਜੀਰੀ ਲਵਾਤੀ, ਉਹਦੇ ਕਾਰਨ ਹੋਇਆ ਇਹ।
ਅੱਛਾ, 10 ਦਿਨ ਪਹਿਲਾਂ।
ਹਾਂ, ਲੱਗਣ ਨਾਲ ਕਾਰਨ ਹੋਇਆ ਜੀ। ਜਿਹੜੀ ਜੀਰੀ ਜਾ ਕੇ ਭਾਦੋਂ ਦੇ ਐਂਡ 'ਚ ਨਿਸਰਨ ਲੱਗੂ, 2-3 ਦਿਨ ਰਹਿੰਦੀ, ਭਾਦੋਂ ਨਾਲ ਬੱਲੀ ਕੱਢਣ ਲੱਗੂ, ਉਹ ਜੀਰੀ ਦਾ ਝਾੜ ਵਧੂ। ਅੱਸੂ 'ਚ ਆ ਕੇ ਖੁਸ਼ਕੀ ਪੈਦਾ ਹੁੰਦੀ ਹੈ ਜੀ।
ਹੂੰ
ਜਿਹੜੀ ਜੀਰੀ ਭਾਦੋਂ 'ਚ ਐਤਕੀ ਬਾਰਿਸ਼ ਜ਼ਿਆਦਾ ਹੋ ਗਈ, ਬਾਰਿਸ਼ ਨਾਲ ਇਹਦਾ ਬੂਰ ਖੁੱਲ੍ਹਾ ਹੁੰਦਾ ਜੀ, ਬੂਰ ਦਾਣੇ ਦਾ, ਜਦੋਂ ਮਰਜ਼ੀ ਦੇਖ ਲਓ ਤੁਸੀਂ, ਅਸੀਂ ਐਨਕ ਨਾਲ ਦੇਖਿਆ, ਮੂੰਹ 'ਚ ਬੂਰ ਹੁੰਦਾ, ਮੂੰਹ ਦੇ ਵਿੱਚ ਹੁੰਦਾ ਜੀ।
ਹੂੰ
ਜਦੋਂ ਝੜ ਗਿਆ, ਇਹ ਹਲਦੀ ਵੀ ਬਣੂਗੀ, ਫੜਾ ਵੀ ਬਣੂਗਾ।
ਫਰਕ ਸ਼ੁਰੂ।
ਹਾਂ, ਕੁਛ ਨਹੀਂ ਇਹਦਾ ਕਰ ਸਕਦੇ ਆਪਾਂ।
ਸਰਕਾਰਾਂ ਫੜਨਗੀਆਂ ਬਾਂਹ ਕਿਸਾਨ ਨੂੰ।
ਸਰਕਾਰ ਨੇ ਤਾਂ ਕੀ ਫੜਨਾ, ਉਹ ਤਾਂ ਅਸੀਂ ਸਾਤੋਂ ਰੋਜ਼ ਇੱਕ ਟੈਕਸ ਕੱਟਦੀਆਂ ਨੇ, ਉਹਨਾਂ ਨੇ ਕੀ ਫੜਨਾ। ਸਾਰੇ ਆੜ੍ਹਤੀਏ ਵੀ ਵੱਢਦੇ ਨੇ, ਸਾਰੇ ਹੀ ਵੱਢਦੇ ਨੇ, ਧਾਨਕ ਵੀ ਵੱਢਦੇ ਨੇ, ਕਿਹੜਾ ਛੱਡਦਾ ਸਾਨੂੰ।
ਕੋਈ
ਕੱਟ ਮੰਗਦੇ ਜ਼ਰੂਰ ਨੇ, ਵਿੱਚ ਮੰਗਦੇ ਨੇ ਜ਼ਿਮੀਂਦਾਰਾਂ ਤੋਂ, ਵਿੱਚ ਦੇ ਕੇ ਵੀ ਜਾਂਦੇ ਨੇ, ਪਰ ਮੈਂ ਤਾਂ ਕੱਲ੍ਹ ਸਪਸ਼ਟ ਕਰਤਾ ਸੀ, ਮੈਂ ਅਸੀਂ ਨਹੀਂ ਦਿੰਦੇ ਇੱਕ ਪਾਈਏ ਦਾ ਵੀ।
ਜਿਹੜੇ ਘੱਟ ਆੜ੍ਹਤੀਏ ਮੰਗਦੇ ਨੇ।
ਹਾਂ, ਮੰਗਦੇ ਨੇ, ਨਰਮ ਆ ਜੀ, ਉੱਪਰੋਂ ਚੱਕ ਕੇ ਪਾਉਂਦੇ ਨੇ ਐਂ।
ਹੂੰ
ਮੈਂ ਕਿਹਾ ਤੁਸੀਂ ਲਵੋ ਭਰ ਕੇ ਪਾਓ।
ਹੂੰ
ਹੁਣ ਇਹ ਪੱਖਾ ਲੱਗ ਗਿਆ ਜੀ, ਇਹ ਰਲ ਗਈ ਜੀਰੀ। ਹੁਣ ਇਹਨੂੰ ਮਿਕਸਚਰ ਮਸ਼ੀਨ ਮੰਗਾਓ, ਲਵੇ ਭਰ ਕੇ ਪਾਓ। 18 ਮੁਕਚਰ ਆ ਗਿਆ, ਕੀ ਮੁਕਚਰ ਆਇਆ ਉਹ।
ਹੂੰ
ਇਹ ਬਣਾਉਂਦੇ ਨੇ ਉਹਦੇ ਚ 25 26।
ਹੂੰ
ਬਹੁਤ ਕੁਛ ਕਰਦੇ ਨੇ ਜੀ, ਮਸ਼ੀਨਾਂ ਧੁੱਪੇ ਧਰਦੇ ਨੇ ਉਹਨੂੰ ਵੀ ਇਹ ਫੜੇ ਸਿੱਲ ਫੜੇ। ਹੁਣ ਮੋਬਾਈਲਾਂ 'ਤੇ ਸਾਰਾ ਕੁਝ ਕੱਢਦੇ ਨੇ ਜਵਾਕ, ਤੁਹਾਡੇ ਵਰਗੇ ਦੱਸਦੇ ਨੇ ਵੀ ਆਹ ਨੁਕਸ ਹੈ, ਆਹ ਨੁਕਸ ਪਾਉਂਦੇ ਨੇ।
ਜਿਹੜੇ ਕਿਸਾਨ ਦੀ ਤਾਂ ਲੁੱਟ ਆ।
ਕਿਸਾਨ ਨੂੰ ਤਾਂ ਲੁੱਟਿਆ ਕੁੱਟਿਆ ਜਾਂਦਾ ਜੀ, ਰੁੰਦਾ ਨਿੱਕੇ ਦਾ ਖਬਰਾਂ ਕਿਵੇਂ ਖੜਾ ਇਹਦਾ ਬੁਰੇ ਹਾਲਾਤ ਨੇ।
ਕੱਟ ਵੀ ਮੰਗਦੇ ਨੇ ਜੀ। 17 ਮੌਚਰ ਬਹੁਤ ਘੱਟ ਆਉਂਦਾ ਜੀ। ਜਿਹਦਾ ਘੱਟ ਆਉਂਦਾ ਉਹਦਾ 15 ਆਉਂਦਾ, ਉਹਦਾ ਕੋਈ ਹੱਲ ਨਹੀਂ।
ਉਹਨੂੰ ਕੁਛ ਵਾਧਾ ਨਹੀਂ ਦਿੰਦਾ।
ਜੇ ਆਪਣਾ 20 ਆ ਗਿਆ ਜੀ ਤਾਂ ਕੱਟ ਦੇਣਾ ਪੈਣਾ।
ਹੂੰ ਹੂੰ
ਜੀਰੀ ਸੁੱਕੀ ਭਾਲਦੇ ਨੇ। ਜੀਰੀ ਤਾਂ ਵੈਸੇ ਹੀ ਜ਼ਿਮੀਂਦਾਰ ਤਾਂ ਐਤਕੀ ਮਾਰਿਆ ਗਿਆ ਜੀ। ਇੱਕ ਕਿੱਲੇ ਚੋਂ 25-25 ਹਜ਼ਾਰ ਰੁਪਈਆ, 30-30 ਹਜ਼ਾਰ ਰੁਪਈਏ ਦੀ ਫਸਲ ਉੱਡ ਗਈ। ਦੀ ਵੀ ਆ, ਦੋ ਦੀ ਵੀ ਆ। ਕੋਈ ਵਧੀਆ ਮੰਨਦੇ ਹਾਂ ਆਪਾਂ ਜਿਹਨੂੰ 4 ਕੁਆਂਟਲ ਦੀ ਨਿਕਲੇ ਜੀ, ਉਹਦੀ ਵਧੀਆ ਹੋਊਗੀ।
50 ਕਿੱਲੋ ਦੀ ਨਿਕਲੀ ਹੈ ਜੀ।
ਜਿਹੜੀ 1509 ਆ ਉਹ ਬਸ 3 ਕੁਆਂਟਲ ਦੀ ਨਿਕਲ ਰਹੀ ਹੈ, ਨਹੀਂ ਉਹ 5 ਦੀ ਨਿਕਲਦੀ ਆ।
ਬਿਲਕੁਲ, ਇੱਕ ਪਾਸੇ ਕੁਦਰਤ ਦੀ ਮਾਰ ਤੇ ਸਰਕਾਰਾਂ ਦੀ ਮਾਰ, ਆੜ੍ਹਤੀਆਂ ਦੀ ਮਾਰ।
ਸਰਕਾਰਾਂ ਦੀ ਮਾਰ ਜੀ, ਹਰ ਇੱਕ ਵਰਗ ਦੀ ਮਾਰ ਜ਼ਿਮੀਂਦਾਰ ਨੂੰ ਹੈ।
ਏਸ਼ੀਆ ਦੀ ਦੂਸਰੇ ਨੰਬਰ ਤੇ ਜਾਣੀ ਜਾਂਦੀ ਨਾਭਾ ਦੀ ਅਨਾਜ ਮੰਡੀ ਦੇ ਵਿੱਚ ਖੜ੍ਹੇ ਹਾਂ। ਕਿਹੋ ਜਿਹੇ ਪ੍ਰਬੰਧ ਨੇ ਜਿਹੜੇ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ, ਮਾਰਕੀਟ ਕਮੇਟੀ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਤੇ ਕਿੰਨੀ ਪਰਚੇਜ ਆ ਜਿਹੜੀ ਹੁਣ ਤੱਕ ਹੋਈ ਆ, ਕਿੰਨੀ ਲਿਫਟਿੰਗ ਹੋਈ ਆ, ਗੱਲਬਾਤ ਕਰਾਂਗੇ ਸੁਪਰਵਾਈਜ਼ਰ ਨੇ ਮਾਰਕੀਟ ਕਮੇਟੀ ਨਾਭਾ ਦੇ ਦਲਵੀਰ ਸਿੰਘ ਦੇ ਨਾਲ। ਪ੍ਰਬੰਧਾਂ ਨੂੰ ਲੈ ਕੇ ਕਿਹੋ ਜਿਹੇ ਪ੍ਰਬੰਧ ਨੇ, ਕਿੰਨੀ ਲਿਫਟਿੰਗ, ਕਿੰਨਾ ਮਾਲ ਆ ਜਿਹੜਾ ਨਾਭਾ ਮੰਡੀ ਦੇ ਸੈਂਟਰਾਂ ਦੇ ਵਿੱਚ ਪਹੁੰਚਿਆ ਹੁਣ ਤੱਕ?
ਬਿਲਕੁਲ ਮਾਨ ਸਾਹਿਬ, ਪ੍ਰਬੰਧ ਜੋ ਸਰਕਾਰ ਵੱਲੋਂ ਸਾਨੂੰ ਹਦਾਇਤਾਂ ਨੇ ਪੰਜਾਬ ਮੰਡੀ ਬੋਰਡ ਦੀ ਗਾਈਡਲਾਈਨ ਦੇ ਅਕੋਰਡਿੰਗ, ਉਹ ਪੂਰੇ ਕੀਤੇ ਹੋਏ ਨੇ ਜੀ। ਤੇ ਜ਼ਿਮੀਂਦਾਰਾਂ ਨੂੰ ਜਾਂ ਕਿਸਾਨਾਂ ਨੂੰ, ਆਪਣੇ ਆੜ੍ਹਤੀਏ ਵੀਰਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆ ਰਹੀ। ਨਾਭਾ ਮੰਡੀ ਦੇ ਵਿੱਚ 4 ਲੱਖ ਕੁਇੰਟਲ ਤੋਂ ਉੱਪਰ ਪਰਚੇਜ਼ ਸਾਡੀ ਹੋ ਚੁੱਕੀ ਹੈ। ਉਹਦੇ ਵਿੱਚੋਂ 3 ਲੱਖ ਕੁਇੰਟਲ ਮਾਲ ਲਿਫਟ ਹੋ ਚੁੱਕਿਆ ਆ। ਬਾਕੀ ਜੋ ਲਿਫਟਿੰਗ ਆ, ਤੁਸੀਂ ਦੇਖ ਹੀ ਰਹੇ ਹੋ ਵੀ ਪ੍ਰੋਪਰ ਚੱਲ ਰਹੀ ਹੈ ਤੇ ਪ੍ਰੋਬਲਮ ਕੋਈ ਨਹੀਂ ਆ ਰਹੀ। ਬੋਲੀ ਵੀ, ਖਰੀਦ, ਸਾਰਾ ਕੁਝ ਪ੍ਰੋਪਰ ਸਮੇਂ ਸਿਰ ਹੋ ਰਿਹਾ ਤੇ ਬਾਕੀ ਕੋਈ ਦਿੱਕਤ ਦੀ, ਪਰੇਸ਼ਾਨੀ ਦੀ ਕੋਈ ਆਪਸ਼ਨ।
ਬਿਲਕੁਲ। ਕਿੰਨੇ ਕੁ ਝਾੜ ਘਟਣ ਦੇ ਆਸਾਰ ਨੇ? ਪਿਛਲੇ ਸਾਲ ਕਿੰਨੀ ਕੁ ਅਰਾਈਵਲ ਤੀ ਜਿਹੜੀ ਇਸ ਮੰਡੀ ਤੇ 14 ਸੈਂਟਰਾਂ ਦੀ ਟੋਟਲ ਹੋਈ ਸੀ, ਪਰ ਇਸ ਵਾਰ ਕਿੰਨੀ ਕੁ ਹੋਣ ਦੀ ਸੰਭਾਵਨਾ ਜਿਹੜੀ?
ਦੇਖੋ, ਝਾੜ ਤਾਂ ਜੀ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਅਸਰ ਪਿਆ ਆ। ਅਰਾਈਵਲ ਜ਼ਿਮੀਂਦਾਰਾਂ ਨਾਲ ਵੀ ਸਾਡੀ ਜਿਵੇਂ ਸੰਪਰਕ ਹੁੰਦਾ ਆ ਤੇ 30 ਤੋਂ 40% ਸਾਡੀ ਅਰਾਈਵਲ ਘਟਣ ਦੇ ਆਸਾਰ ਹੈਗੇ ਨੇ। 25 ਤੋਂ 30 ਤਾਂ ਘਟੇਗੀ ਹੀ ਘਟੇਗੀ ਜੀ। ਤੇ
ਬਿਲਕੁਲ, ਜੇ ਪੇਮੈਂਟਾਂ ਦੀ ਗੱਲ ਕਰੀਏ, ਪੇਮੈਂਟਾਂ ਦਾ ਕੀ ਸਿਸਟਮ ਆ ਜਿਹੜੀ ਆਨਲਾਈਨ ਸਰਕਾਰ ਵੱਲੋਂ ਕਿੰਨੇ ਘੰਟਿਆਂ ਦੇ ਵਿੱਚ ਸਰਕਾਰ ਕਿਸਾਨ ਦੇ ਖਾਤੇ 'ਚ ਜਿਹੜੀ ਪੇਮੈਂਟ ਪੈ ਰਹੀ ਹੈ?
ਪੇਮੈਂਟ 24 ਘੰਟੇ ਦੇ ਵਿੱਚ ਵਿੱਚ ਕਲੀਅਰ ਹੋ ਰਹੀ ਹੈ ਜੀ। ਜ਼ਿਮੀਂਦਾਰ ਦੀ 24 ਘੰਟੇ ਦੇ ਪਹਿਲਾਂ ਹੀ ਪੇਮੈਂਟ ਕਲੀਅਰ ਹੋ ਜਾਂਦੀ ਹੈ। ਪੇਮੈਂਟ ਦੇ ਵਿੱਚ ਕੋਈ ਦਿੱਕਤ ਨਹੀਂ ਆ ਰਹੀ। ਕੋਈ ਸਾਨੂੰ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਜਾਂ ਕਿਸੇ ਕਿਸਾਨ ਜ਼ਿਮੀਂਦਾਰ ਵੱਲੋਂ ਕੋਈ ਇਸ ਤਰ੍ਹਾਂ ਦਾ ਨਹੀਂ ਮਿਲਿਆ ਵੀ ਉਹਦੀ ਪੇਮੈਂਟ ਨਾ ਪਈ ਹੋਵੇ। ਮਾਲ ਪੇਮੈਂਟ 24 ਘੰਟੇ ਦੇ ਅੰਦਰ ਕਲੀਅਰ ਹੋ ਰਹੀ ਹੈ।
ਬਿਲਕੁਲ, ਕਈ ਸੈਲਰਾਂ ਵੱਲੋਂ ਵੀ ਡਾਇਰੈਕਟ ਖਰੀਦੀ ਜਾ ਰਹੀ ਆ, ਕੱਟ ਲਾਏ ਜਾ ਰਹੇ ਨੇ, ਕਿਸਾਨ ਕਹਿ ਰਹੇ ਨੇ ਸਾਨੂੰ ਲੁੱਟਿਆ ਜਾ ਰਿਹਾ ਸ਼ਰੇਆਮ। ਕੋਈ ਅਜਿਹਾ ਤੁਹਾਡੇ ਸਾਹਮਣੇ ਆਇਆ ਕੋਈ ਇਹੋ ਜਿਹਾ?
ਨਹੀਂ, ਸਾਡੇ ਕੋਲ ਕਿਸਾਨਾਂ ਵੱਲੋਂ ਹਜੇ ਤੱਕ ਕੋਈ ਨਹੀਂ ਆਈ। ਅਸੀਂ ਮੰਡੀ ਦੇ ਵਿੱਚ ਵੀ ਕਿਸਾਨਾਂ ਨੂੰ ਇਹੀ ਕਰ ਰਹੇ ਹਾਂ, ਸਾਡੇ ਬੈਨਰਸ ਵੀ ਲੱਗੇ ਹੋਏ ਨੇ, ਸੈਕਟਰੀ ਸਾਹਿਬ ਡੇਲੀ ਰੂਟੀਨ ਦੇ ਵਿੱਚ ਵੀ ਚੈੱਕ ਕਰ ਰਹੇ ਨੇ, ਕਿਸਾਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ ਵੀ ਜੇ ਕਿਸੇ ਦਾ ਕੋਈ ਕੱਟ ਦੀ ਜਾਂ ਕਿਸੇ ਵੀ ਤਰੀਕੇ ਦੀ ਕੋਈ ਆੜ੍ਹਤੀਏ ਵੱਲੋਂ ਜਾਂ ਸ਼ੈਲਰ ਵਾਲੇ ਵੱਲੋਂ ਕੋਈ ਡਿਮਾਂਡ ਕੀਤੀ ਜਾਂਦੀ ਹੈ ਤਾਂ ਤੁਸੀਂ ਉਹਦੀ ਸ਼ਿਕਾਇਤ ਜਦੋਂ ਮਰਜ਼ੀ 24 ਘੰਟੇ ਮਾਰਕੀਟ ਕਮੇਟੀ ਕਰ ਸਕਦੇ ਹੋ ਤੇ ਉਹਦੇ ਵਿੱਚ ਬਣਦੀ ਕਾਰਵਾਈ ਆਪਾਂ ਸ਼ੈਲਰ ਵਾਲੇ ਦੇ, ਆੜ੍ਹਤੀਏ ਦੇ ਜੋ ਹੋਏਗੀ, ਪ੍ਰੋਪਰ ਪੂਰੇ ਰੂਲਾਂ ਅਨੁਸਾਰ ਕਰਨ ਦੇ ਲਈ ਮਾਰਕੀਟ ਕਮੇਟੀ ਤਿਆਰ ਹੈ।
ਕੋਈ ਹੁਣ ਤੱਕ ਜਦੋਂ ਦਾ ਸੀਜ਼ਨ ਸ਼ੁਰੂ ਹੋਇਆ, ਕੋਈ ਅਜਿਹਾ ਕੋਈ ਮਾਮਲਾ ਧਿਆਨ ਦੇ ਵਿੱਚ ਆਇਆ ਹੈ ਜਿੱਥੇ ਕੱਟ ਲੱਗਿਆ ਹੋਵੇ, ਕੋਈ ਮੌਇਸਚਰ ਨੂੰ ਲੈ ਕੇ, ਕੋਈ ਸਹਿਮਤੀ ਸੰਬੰਧੀ ਜਾਂ ਕੋਈ ਸ਼ਿਕਾਇਤ?
ਨਹੀਂ, ਐਵੇਂ ਦਾ ਹਜੇ ਤੱਕ ਕੋਈ ਨਹੀਂ ਆਇਆ। ਮੋਇਸਚਰ ਵੀ ਇਸ ਵਾਰੀ ਬਹੁਤ ਠੀਕ ਆ ਰਿਹਾ ਆ। ਮੋਇਸਚਰ, ਐਕਸੈਸ ਮੋਇਸਚਰ ਦੀ ਕੋਈ ਕਿਸਾਨ ਢੇਰੀ ਹਜੇ ਤੱਕ ਲੈ ਕੇ ਨਹੀਂ ਆਇਆ ਹੈ। ਪ੍ਰੋਪਰ ਪੂਰੇ ਰੂਲਾਂ ਅਨੁਸਾਰ ਤੇ ਸਰਕਾਰ ਨੂੰ ਪੂਰੇ ਰੇਟ ਤੇ ਖਰੀਦ ਹੋ ਰਹੀ ਹੈ।
ਬਿਲਕੁਲ, ਜਿਹੜੀ ਗੱਲਬਾਤ ਕੀਤੀ ਆ, ਕਹਿੰਦੇ ਸਰਕਾਰੀ ਰੇਟਾਂ ਤੇ ਝੋਨਾ ਜਿਹੜਾ ਖਰੀਦਿਆ ਜਾ ਰਿਹਾ, ਪਰ ਅਜੇ ਤੱਕ ਕਿਸੇ ਕਿਸਾਨ ਦੀ ਕੋਈ ਮਾਰਕੀਟ ਕਮੇਟੀ ਦੇ ਕੋਲ ਸ਼ਿਕਾਇਤ ਨਹੀਂ ਪਹੁੰਚੀ। ਅਸੀਂ ਮੰਡੀ ਦੇ ਵਿੱਚ ਬੈਨਰ ਵਗੈਰਾ ਵੀ ਲਗਾਏ ਹੋਏ ਨੇ, ਜੇ ਕਿਸੇ ਕਿਸਾਨ ਨੂੰ ਕੋਈ ਮੁਸ਼ਕਲ ਆਉਂਦੀ ਆ ਤਾਂ ਸਾਡੇ ਨਾਲ ਉਹ ਸੰਪਰਕ ਕਰ ਸਕਦਾ, ਉਸ ਤੇ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇਗੀ। ਨਾਭਾ ਤੋਂ ਹਰਮੀਤ ਸਿੰਘ ਮਾਨ।